ਅੱਜ ਦੁਸ਼ਹਿਰੇ ਦਾ ਇਹ ਆਰਾ ਮੌਕੇ ਜਿੱਥੇ ਉਸ ਸੂਚੇ ਦੇਸ਼ ਦੇ ਵਿੱਚ 라ਵਣ ਸਮੇਤ ਉਸਦੇ ਸਾਥੀ ਮੇਗਨਾ ਅਤੇ ਕੁੰਕਰ ਦੇ ਪੁਤਲੇ ਫੂਕੇ ਦੁਸ਼ਹਿਰਾ ਮਨਾਇਆ ਗਿਆ। ਚੌਥੀ ਸਥਾਨਕ ਸ਼ਹਿਰ ਤੋਂ ਕੁਝ ਸਿੱਖਿਆ ਅਤੇ ਸਿਹਤ ਵਿਭਾਗ ਦੇ ਨਾਲ ਸੰਬੰਧਿਤ ਬੇਰੁਜ਼ਗਾਰਾਂ ਨੇ ਮੁੱਖ ਮੰਤਰੀ ਭਵਨ ਸਿੰਘ ਬਾਦ ਸਿੱਖਿਆ ਮੰਤਰੀ ਹਰਜੋ ਸਿੰਘ ਬਾਦ ਮੰਤਰੀ ਡਾਕਟਰ ਬਲਬੀਰ ਸਿੰਘ ਆਵਾ ਵਿਭਾਗ ਅਤੇ ਦੇਸ਼ ਰਾਸ਼ਟਰੀ ਨੇਤਾ ਮੁੰਨੀਰ ਸਿਸੋਦੀਆ ਅਤੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀ ਵੱਲ ਦੇ ਮੂੰਹ ਵਾਲਾ ਪੁਤਲਾ ਬਾਜ਼ਾਰ ਦੇ ਵਿੱਚ ਘੁੰਮ ਕੇ ਬਰਨਾਲਾ ਕੈਂਚੀ ਉੱਤੇ ਫੂਕੇ ਦੁਸ਼ਹਿਰਾ ਮਨਾਇਆ ਗਿਆ। ਬੇਰੋਜ਼ਗਾਰਾਂ ਦੀ ਮੋਰਚੇ ਦੇ ਆਗੂ ਸੁਖਵਿੰਦਰ ਸਿੰਘ ਢਿਲਵਾ, ਅਮਨ ਸੇਖਾ, ਰਮਨ ਕੁਮਾਰ ਮਲੂਠ, ਹਰਜਿੰਦਰ ਚੁੰनीर, ਹਰਜਿੰਦਰ ਪਟਲਾਟਾ ਨੇ ਦੱਸਿਆ ਕਿ ਬੇਰੋਜ਼ਗਾਰਾਂ ਦੇ ਲਈ ਪਾਰਟੀ ਦਾ ਪ੍ਰਦੀਕ ਅੱਜ ਦੇ ਅਖੌਤੀ 라ਵਣ ਉੱਤ ਪੰਜਾਬ ਸਰਕਾਰ ਚ ਉਹਨਾਂ ਦੇ ਮੰਤਰੀ ਨੇ। ਬਾਜ਼ਾਰ ਦੇ ਵਿੱਚ ਉਸ ਵੇਲੇ ਮਾਹੌਲ ਸੰਸੁਨੀ ਖੇਸ ਬਣ ਕੇ ਚੋ ਬਾਜ਼ਾਰ ਦੇ ਕੁਝ ਗੁਜ਼ਰਦੇ ਲੋਕਾਂ ਨੇ ਵੀ ਬੇਰੋਜ਼ਗਾਰਾਂ ਦੀ ਆਵਾਜ਼ ਦੇ ਨਾਲ ਆਵਾਜ਼ ਮਲਾ ਦਿੱਤੀ ਹੈ। ਮੋਰਚਾ ਦੇ ਆਗੂਆਂ ਨੇ ਦੱਸਿਆ ਕਿ 3.5 ਸਾਲ ਵਿੱਚ ਸਿੱਖਿਆ ਮੰਤਰੀ, ਵਿੱਚ ਮਾਸਟਰ ਕੈਟਰ ਡੈਕਟਰ, ਸਹਾਇਕ ਪ੍ਰੋਫੈਸਰ ਈਟੀਟੀ ਐਂਟੀਟੀ ਆਦਿ ਇੱਕ ਵੀ ਪੋਸਟ ਨਹੀਂ ਕੱਢੀ ਗਈ ਹੈ ਉਲਟਾ 1158 ਸਹਾਇਕ ਪ੍ਰੋਫੈਸਰ 373 ਲੈਕਚਰਰ 646 ਅਤੇ 2000 ਪੀਟੀਆਈ ਸਮੇਤ ਅਨੇਕ ਭਰਤੀਆਂ ਰੱਦ ਜ਼ਰੂਰ ਕਰ ਦਿੱਤੀਆਂ ਉਹਨਾਂ ਦੱਸਿਆ ਕਿ ਮਾਸਟਰ ਕੈਰਟ ਦੇ ਵਿੱਚ 55 ਫੀਸ ਦੀ ਲਾਜ਼ਮੀ ਅੰਕ ਸ਼ਰਤ ਰੱਦ ਨਹੀਂ ਕੀਤੀ ਤੇ ਅਨੇਕਾਂ ਵਾਅਦ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਛੋਟ ਦਾ ਵਾਅਦਾ ਨਹੀਂ ਕੀਤਾ ਗਿਆ ਤਾਂ ਬਰਨਾਲਾ ਕੈਂਚੋਂ ਤੋਂ ਪ੍ਰਸ਼ਾਸਨ ਨੇ ਬੇਰੋਜ਼ਗਾਰਾਂ ਨੂੰ 10 ਅਕਤੂਬਰ ਨੂੰ ਸਬ ਕਮੇਟੀ ਦੇ ਨਾਲ ਪੈਨਲ ਮੀਟਿੰਗ ਦਾ ਰੋਜ਼ ਪੁਲਸਾ ਦੇ ਕੇ ਰੋਸ ਪ੍ਰਦਰਸ਼ਨ ਜਿਹੜਾ ਕੀ ਖਤਮ ਕਰਵਾਇਆ ਦੇਖੋ ਸੰਗਰੂਰ ਅੱਜ ਕੀ ਸਾਨੂੰ ਤਿੰਨ ਸਾਲ ਹੀ ਹੋ ਗਏ ਪਹੁੰਚਦਿਆਂ ਨੂੰ ਪਰ ਅੱਜ ਥੋੜਾ ਜਿਹਾ ਫਰਕ ਇਹ ਹੈ ਕਿ ਅੱਗੇ ਅਸੀਂ ਤਿੰਨ ਸਾਲਾਂ ਦੇ ਵਿੱਚ ਜਿਹੜਾ ਸੰਗਰੂਰ ਪਹੁੰਚਦੇ ਸੀ ਇਹਦੀ ਜਿਹੜੀ ਡ੍ਰੀਮ ਲੈਂਡ ਦੀ ਕੋਠੀ ਸੀ ਉੱਥੇ ਪਹੁੰਚਦੇ ਸੀ ਹਰ ਵਾਰ ਕੋਸ਼ਿਸ਼ ਹੁੰਦੀ ਸੀ ਕੋਠੀ ਅੱਗੇ ਪਹੁੰਚਾਂਗੇ ਪਰ ਸੜਕ ਤੇ ਰੋਕ ਕੇ ਜਿਹੜਾ ਹੈਗਾ ਪੁਲਸ ਦੁਆਰਾ ਜਿਹੜਾ ਬਹੁਤ ਵੱਡੀ ਗਿਣਤੀ ਚ ਇੱਕ ਬੈਰੀਕੇਡਿੰਗ ਕਰਕੇ ਹਮੇਸ਼ਾ ਉੱਥੇ ਸਾਡੀ ਚੌਪਟਾਂ ਹੁੰਦੀਆਂ ਲਾਠੀ ਚਾਰਜ ਵੀ ਹੋ ਜਾਂਦਾ ਕਦੀ ਸਾਡੀਆਂ ਚੁੰਨੀਆਂ ਪੈਣਾ ਦੀਆਂ ਲੈਂਦੀਆਂ ਪੱਗਾਂ ਰੋਲ ਉੱਥੋਂ ਮੁੜ ਜਾਂਦੇ ਸੀ ਪਰ ਅਸੀਂ ਇਸ ਵਾਰ ਇਹ ਸ਼ੁਰੂ ਕੀਤਾ ਕਿ ਅੱਜ ਜਿਹੜਾ ਹੈਗਾ ਦੁਸਹਿਰੇ ਦੇ ਤਿਉਹਾਰ ਤੇ ਇਹ ਜਿਹੜੇ ਰਾਵਣ ਰੂਪੀ ਮੁੱਖ ਮੰਤਰੀ ਤੇ ਇਹਦੀ ਪੂਰੀ ਮੰਤਰੀ ਮੰਡਲ ਆ ਉਹਦਾ ਪੁਤਲਾ ਬਣਾ ਕੇ ਪੂਰੇ ਇਹਦੇ ਸ਼ਹਿਰ ਦੇ ਵਿੱਚ ਮਾਰਚ ਕੀਤਾ ਜਾਊਗਾ ਸ਼ਹਿਰ ਦੇ ਵਿੱਚ ਮਾਰਚ ਕਰਕੇ ਪੂਰਾ ਪੰਡੀ ਪ੍ਰਚਾਰ ਕਰਕੇ ਇੱਥੋਂ ਦੇ ਲੋਕਾਂ ਨੂੰ ਦੱਸਿਆ ਜਾਊਗਾ ਕਿ ਸਾਡੇ ਨਾਲ ਸਾਢੇ 3 ਸਾਲਾਂ ਦੇ ਵਿੱਚ ਬੇਰਜ਼ਗਾਰਾਂ ਨਾਲ ਕੀ ਬੀਤੀ ਆ ਇੱਕ ਵੀ ਭਰਤੀ ਦਾ ਇਹਨੇ ਇਸ਼ਤਿਹਾਰ ਨਹੀਂ ਦਿੱਤਾ ਉਦੋਂ ਬਾਅਦ ਜਿਹੜਾ ਹੈਗਾ ਬਰਨਾਲੇ ਜਿਹੜਾ ਹੈਗਾ ਕੈਂਚੀਆਂ ਤੇ ਜਾ ਕੇ ਪੁਤਲਾ ਫੂਕਿਆ ਜਾਊਗਾ ਜਿਹੜਾ ਇਹਦੇ ਵਿੱਚ ਜਿਹੜਾ ਸਭ ਤੋਂ ਵੱਡੀ ਗੱਲ ਹੈ ਬੇਰਜ਼ਗਾਰ ਸਾਂਝਾ ਮੋਰਚਾ ਮੰਗਾਂ ਦੀ ਗੱਲ ਕਰੀਏ ਤਾਂ ਬਹੁਤ ਹੀ ਜੈਨੂਨ ਜੀਆਂ ਥੋੜੀਆਂ ਜੀਆਂ ਮੰਗਾਂ ਸਭ ਤੋਂ ਵੱਡੀ ਮੰਗ ਇਹ ਹੈ ਅਸੀਂ ਭਰਤੀ ਮੰਗਦੇ ਹਾਂ ਚਾਹੇ ਉਹ ਸਿੱਖਿਆ ਦਾ ਵਿਭਾਗ ਹੋਵੇ ਚਾਹੇ ਸਿਹਤ ਦਾ ਵਿਭਾਗ ਹੋਵੇ ਸਿੱਖਿਆ ਦੇ ਵਿਭਾਗ ਦੇ ਵਿੱਚ ਸਾਡੇ ਵੱਲੋਂ ਹਮੇਸ਼ਾ ਕਿਹਾ ਜਾਂਦਾ ਹੈ ਕਿ ਚਾਹੇ ਥੱਲੇ ਤੋਂ ਲੈ ਲਓ ਐਨਟੀਟੀ ਤੋਂ ਲੈ ਕੇ ਈਟੀਟੀ ਮਾਸਟਰ ਕੇਡਰ ਲੈਕਚਰਰ ਹਰ ਇੱਕ ਭਰਤੀ ਦਾ ਇਸ਼ਤਿਹਾਰ ਦਿੱਤਾ ਜਾਵੇ ਜਿਹੜਾ ਕਿ ਸਾਡੇ 3 ਸਾਲਾਂ ਦੇ ਵਿੱਚ ਇਹਨਾਂ ਨੇ ਸਿੰਗਲ ਵੀ ਭਰਤੀ ਦਾ ਇਸ਼ਤਿਹਾਰ ਨਹੀਂ ਦਿੱਤਾ ਇਸ ਤੋਂ ਇਲਾਵਾ ਸਿਹਤ ਵਿਭਾਗ ਦੇ ਵਿੱਚ ਭਰਤੀ ਦਾ ਇਸ਼ਤਿਹਾਰ ਦਿੱਤਾ ਜਾਵੇ ਮਾਸਟਰ ਕੈਟਰ ਦੀ ਜੇਕਰ ਗੱਲ ਕਰੀਏ ਤਾਂ ਅਸੀਂ ਕਹਿੰਦੇ ਆ ਕਿ ਜਿਵੇਂ ਪਿਛਲੀਆਂ ਭਰਤੀਆਂ ਦੇ ਵਿੱਚ ਕੁਝ ਕਿ ਜਿਹੜਾ ਹੈਗਾ ਸੀਗਾ ਬਹੁਤ ਸਾਰੀਆਂ ਜੜੀਆਂ ਕਮੀਆਂ ਰਹੀਆਂ ਕਿਉਂਕਿ ਹਰ ਵਾਰ ਕੀ ਥੋੜੀਆਂ-ਥੋੜੀਆਂ ਗਿਣਤੀਆਂ ਦੇ ਵਿੱਚ ਭਰਤੀਆਂ ਦੇਣ ਕਰਕੇ ਬਹੁਤ ਵੱਡਾ ਇੱਕ ਬੇਰਜ਼ਗਾਰਾਂ ਦਾ ਜਿਹੜਾ ਬਲਕ ਬੇੜਾ ਹੈਗਾ ਘੱਟੋ-ਘੱਟ 40-50 ਹਜ਼ਾਰ ਦਾ ਉਹ ਹਮੇਸ਼ਾ ਰਹਿ ਜਾਂਦਾ ਅਸੀਂ ਕਹਿੰਦੇ ਵੀ ਇੱਕ ਚੰਗੀ ਭਰਤੀ ਜਿਹਦੇ ਵਿੱਚ ਸਾਰੇ ਵਿਸ਼ੇ ਹੋਣ ਤੇ ਸਾਰੀਆਂ ਦੀ ਸਾਰੀ ਖਾਲੀ ਪੋਸਟਾਂ ਹੋਣ ਚਾਹੇ ਉਹ ਜਿਹੜਾ ਹੈਗਾ ਉਹਦੇ ਵਿੱਚ ਪੰਜਾਬੀ ਐਸਐਸਟੀ ਹਿੰਦੀ ਸਾਇੰਸ ਮੈਥ ਇੰਗਲਿਸ਼ ਸਾਰੇ ਵਿਸ਼ੇ ਤੋਂ ਇਲਾਵਾ ਭਾਵੇਂ ਇੱਥੋਂ ਤੱਕ ਕਿ ਅਸੀਂ ਕਹਿੰਦੇ ਆ ਚਾਹੇ ਮਿਊਜ਼ਿਕ ਦਾ ਤੇ ਚਾਹੇ ਉਰਦੂ ਦਾ ਵਿਸ਼ਾ ਸਾਰੇ ਵਿਸ਼ਿਆਂ ਦੇ ਵਿੱਚ ਜਿੰਨੀ ਪਰਤੀ ਖਾਲੀ ਪਈ ਹੈ ਸਾਰਿਆਂ ਦਾ ਇਸ਼ਤਿਹਾਰ ਜਾਰੀ ਕੀਤਾ ਜਾਵੇ 55% ਦੀ ਜਿਹੜੀ ਸ਼ਰਤ ਬੇਤੁਕੀ ਲੱਗੀ ਉਹਨੂੰ ਰੱਦ ਕੀਤਾ ਜਾਵੇ ਉਮਰ ਹੱਦ ਛੋੜ ਦੇ ਕੇ ਓਵਰਏਜ ਸਾਥੀਆਂ ਨੂੰ ਇੱਕ ਮੌਕਾ ਦਿੱਤਾ ਜਾਵੇ ਕੀ ਨਾਮ ਹੈ ਆਪਣਾ ਮੇਰਾ ਨਾਮ ਲਖਪ੍ਰੀਤ ਸੌਰ ਆ ਕੀ ਕਰਨਾ ਤੁਹਾਨੂੰ ਸੰਗਰੂਪ ਦੇ ਵਿੱਚ ਰੋਸ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ ਸਰਕਾਰ ਦੀ ਸਾਡੇ ਨਾਲ ਹੋਣ ਤੱਕ ਦੀਆਂ ਕੀਤੀਆਂ ਹੋਈਆਂ ਵਾਦਾਖਲਾਫੀਆਂ ਦੇ ਕਾਰਨ ਅੱਜ ਅਸੀਂ ਆਪਣਾ ਦੁਸ਼ਹਿਰਾ ਆਪਣੇ ਬੱਚਿਆਂ ਚ ਨਹੀਂ ਅੱਜ ਅਸੀਂ ਸੰਗਰੂਰ ਚ ਮਨਾ ਰਹੇ ਹਾਂ ਕਿਉਂ ਅਸੀਂ ਇਸ ਸਰਕਾਰ ਦਾ ਪੂਤਲਾ ਫੁਕਣ ਫੁਕਣ ਜਾ ਰਹੇ ਹਾਂ ਕਿਉਂਕਿ ਜਦੋਂ ਸਾਡੇ ਨਾਲ ਜਦੋਂ ਇਹ ਸਰਕਾਰ ਜਦੋਂ ਬਣੀ ਸੀ ਤਾਂ ਉਸ ਮਾਨ ਸਰਕਾਰ ਨੇ ਸਭ ਤੋਂ ਪਹਿਲਾਂ ਇਹ ਵਾਦਾ ਕੀਤਾ ਸੀ ਆਪਣੇ ਘਰੋਂ ਉਹਨਾਂ ਨੇ ਇਹ ਸਪੀਚ ਦਿੱਤੀ ਸੀ ਕਿ ਸਾਡਾ ਹਰਾ ਪਿੰਨ ਮੁਲਾਜ਼ਮਾਂ ਦੇ ਲਈ ਚੱਲੂਗਾ ਸਾਡਾ ਇੱਕ ਭਰਤੀ ਕੈਲੰਡਰ ਜਾਰੀ ਕੀਤਾ ਜਾਊਗਾ ਪਰ ਨਾ ਤੇ ਸਾਡਾ ਕੋਈ ਭਰਤੀ ਕੈਲੰਡਰ ਜਾਰੀ ਹੋਇਆ ਸਾਡੇ 3 ਸਾਲਾਂ ਤੋਂ ਸਰਕਾਰ ਦੇ ਲਾਰਿਆਂ ਦੇ ਕਾਰਨ ਅਸੀਂ ਓਵਰੇਜ ਵੀ ਹੋਣ ਜਾ ਰਹੇ ਹਾਂ ਤੇ ਸਾਡੇ ਬਹੁਤੇ ਭੈਣ ਭਰਾ ਓਵਰੇਜ ਹੋ ਕੇ ਵੀ ਇਸ ਲਾਈਨ ਚੋਂ ਨਿਕਲ ਚੁੱਕੇ ਨੇ ਤੇ ਅਸੀਂ ਸਰਕਾਰ ਨੂੰ ਇਹ ਹੀ ਆਪੀ ਕਹਦੇ ਹਾਂ ਕਿ ਆਪਣੀ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਤੇ ਖਰੇ ਉਤਰੇ ਜੇ ਮਾਨ ਸਰਕਾਰ ਇਹ ਕਹਿੰਦੇ ਕਿ ਪੁਗੰਤ ਮਾਨ ਸਾਹਿਬ ਇਹ ਖੁਦ ਕਹਿ ਰਹੇ ਸੀ ਕਿ ਮੇਰਾ ਹਰਾ ਪੰਨ ਵੀ ਅਸਾਮੀਆਂ ਦੀਆਂ ਭਾਰਤਾਂ ਲਈ ਚੱਲੂਗਾ ਕੋਈ ਵੀ ਬੇਰੁਜ਼ਗਾਰ ਨੂੰ ਕੋਈ ਧਰਨਾ ਪ੍ਰਦਰਸ਼ਨ ਨਹੀਂ ਕਰਨਾ ਪਊਗਾ ਜੇ ਉਹਨਾਂ ਕੋਲ ਹਰੀ ਸਾਈ ਨਹੀਂ ਹੈ ਤਾਂ ਕਿ ਉਹ ਅੱਜ ਹਰੀ ਸਾਈ ਅਸੀਂ ਦੇਣ ਵੀ ਆਏ ਆ ਇਹ ਸੰਗਰੂਰ ਦੀ ਧਰਤੀ ਇਸ ਸਰਕਾਰ ਦਾ ਇੱਕ ਗੜ੍ਹ ਸੀ ਤੇ ਅੱਜ ਅਸੀਂ ਇਸ ਗੜ੍ਹ ਦੇ ਵਿੱਚ ਪਹੁੰਚੇ ਆਂ ਤੇ ਅਸੀਂ ਇਸ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਇਸ ਹਕੂਮਤ ਨੂੰ ਕਿ ਸਾਡੇ ਜਿਹੜਾ ਅੱਜ ਦਾ ਪ੍ਰਦਰਸ਼ਨ ਆ ਇਹ ਸਰਕਾਰ ਦੀ ਜੜ ਦੇ ਲਈ ਇੱਕ ਕਿੱਲ ਸਬਤ ਹੋਊਗਾ ਕਿ ਇਹਨਾਂ ਦੀ ਜੜਾਂ ਤੇ ዳਤੀ ਵੀ ਅਸੀਂ ਬੇਰੁਜ਼ਗਾਰਾਂ ਨਹੀਂ ਧਰਨੀ ਆ ਤੇ ਅਸੀਂ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹਰਾਸ ਆ ਕਿ ਵੀ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ ਨੈਟ ਕਲੀਅਰ ਟੈਟ ਕਲੀਅਰ ਹੋ ਕੇ ਵੀ ਸਾਨੂੰ ਸੜਕਾਂ ਤੇ ਰੋਲਣਾ ਪੈ ਰਿਹਾ ਕਿਸ ਸਰਕਾਰ ਇਹ ਨਹੀਂ ਪਤਾ ਕਿ ਆਪਣਾ ਪ੍ਰਦਰਸ਼ਨ ਕਰਦੇ ਪਏ ਨੇ ਤੇ ਵੱਡੇ ਵੱਡੇ ਬੈਨਰ ਇਸ਼ਤਿਹਾਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੀਆਂ ਭਰਤੀਆਂ ਕਰ ਦਿੱਤੀਆਂ ਅਸੀਂ 63000 ਤੋਂ ਉੱਪਰ ਜਿਹੜੇ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦੇ ਚੁੱਕੇ ਹਾਂ ਤੇ ਸਾਨੂੰ ਇਹ ਦੱਸ ਦੋ ਕਿ ਸਰਕਾਰ ਵੀ ਸਿੱਖਿਆ ਮੈਕਨੇ ਦੇ ਵਿੱਚ ਇੰਨਾ ਨਹੀਂ ਸਾਢੇ ਦਿਨਾਂ ਸਾਲਾਂ ਦੇ ਵਿੱਚ ਕਿਹੜੀ ਭਰਤੀ ਕੱਢੀ ਆ ਜੇ ਸਰਕਾਰ ਨੇ ਕੋਈ ਭਰਤੀ ਕੱਢੀ ਹੋਵੇ ਸਿੱਖਿਆ ਮੈਕਨੇ ਦੇ ਵਿੱਚ ਤੇ ਸਾਨੂੰ ਨਹੀਂ ਪਤਾ じゃ ਅਸੀਂ ਸਰਕਾਰ ਤੇ આરોਪ ਲਾਉਨੇ ਆ ਤਾਂ ਸਾਡੀ ਜੂਨੀਅਨ ਜਨਤਕ ਤੌਰ ਤੇ ਮਾਫੀ ਮੰਗੂਗੀ ਅਸੀਂ ਭਗਵਾਨ ਤਮਨ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜੋ ਵਾਅਦੇ ਕੀਤੇ ਸੀ ਜੋ ਤੁਸੀਂ ਆਪਣਾ ਭਰਤੀ ਕੈਲੰਡਰ ਜਾਰੀ ਕਰਨਾ ਹੈ ਤੇ ਉਹ ਕੈਲੰਡਰ ਆਪਣਾ ਜਾਰੀ ਕਰੋ ਤੇ ਨਹੀਂ ਸਾਡੇ ਰੋਸ ਚ ਪ੍ਰਦਰਸ਼ਨ ਇਸ ਤਰ੍ਹਾਂ ਹੀ ਹੋਣਗੇ ਅੱਜ ਦੁਸਹਿਰਾ ਸਾਡਾ ਸੰਗਰੂਰ ਦੀ ਧਰਤੀ ਤੇ ਆ ਅਸੀਂ ਆ ਗਏ ਆ ਇਹਨਾਂ ਦਾ ਪੂਤਲਾ ਫੁਕਣ ਇਸ ਦਿਨ ਅਸੀਂ ਬੱਚਿਆਂ ਦੇ ਵਿੱਚ ਮਨਾਉਣਾ ਸੀ ਆਪਣਾ ਦੁਸਹਿਰਾ ਤੇ ਪਰ ਸਰਕਾਰ ਦੀਆਂ ਨਾਕਾਮੀਆਂ ਤੇ ਨਲਾਇਕੀਆਂ ਦੇ ਕਾਰਨ ਸਾਨੂੰ ਅੱਜ ਘਰੋਂ ਬਾਹਰ ਆਉਣਾ ਪਿਆ ਤੇ ਇਹ ਵੀ ਨਹੀਂ ਪਤਾ ਹੋ ਸਕਦਾ ਕਿ ਸਾਡੀ ਦੀਵਾਲੀ ਦਾ ਦਿਨ ਵੀ ਸਾਡਾ ਇਸੇ ਤਰ੍ਹਾਂ ਸੜਕਾਂ ਤੇ ਹੀ ਨਿਕਲੂਗਾ ਤੇ ਅਸੀਂ ਮਾਨ ਸਰਕਾਰ ਨੂੰ ਕਹਿੰਨੇ ਕਿ ਆਪਣਾ ਭਰਤੀ ਕੈਲੰਡਰ ਜਾਰੀ ਕਰੋ ਕਿ ਜੋ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਤੇ ਇਹ ਵਾਅਦਾ ਖਿਲਾਫੀਆਂ ਤੇ ਵਿਰੋਧ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ